ਪ੍ਰੋਬਲਮ ਹੈ ਜੀ ਛੱਪੜ ਜਿਹੜੇ ਆ ਉਹ ਸਫਾਈ ਨਹੀਂ ਹੋ ਰਹੀ ਇੱਕ ਦੋ ਵਾਰ ਅਸੀਂ ਸਫਾਈ ਕੀਤੀ ਆ ਬਾਅਦ ਉਹ ਸਾਨੂੰ ਸਫਾਈ ਵੀ ਨਹੀਂ ਕਰ ਦਿੰਦੇ ਉਹ ਸਰਪੰਚ ਬਣਿਆ ਉਹ ਕਹਿੰਦੀ ਕੰਮ ਨਹੀਂ ਕਰਨ ਦੇ ਉਹ ਕਹਿੰਦੇ ਅਸੀਂ ਪ੍ਰਬੰਧਕ ਲਵਾਉਂ ਆ ਤੁਸੀਂ ਸਰਪੰਚੋ ਪੈਣਦੇ ਹਾਂਜੀ ਤੇ ਕਿਉਂ ਐ ਸਮੱਸਿਆ ਆ ਰਹੀ ਐ ਪੰਚਾਇਤ ਵੱਲੋਂ ਕੋਈ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਨਹੀਂ ਕਰਦੇ ਹਾਂਜੀ ਨਹੀਂ ਕਰਦਾ ਕੋਈ ਵੀ ਨਹੀਂ ਮੰਨਦਾ ਕੋਈ ਨਹੀਂ ਮੰਨਦਾ ਮੈਂਬਰ ਜਿੰਨੇ ਵੀ ਬਣੇ ਨਹੀਂ ਮੰਨਦੇ ਹੈਗੇ ਆਈ ਤੇ ਕਾਹ ਹੀ ਪਾਹੇ ਕਡਾ ਕਡਾ ਕਰ ਲਈ ਜਾਨੇ ਆ ਤ ਤੋਈ ਕ ਕੰਮ ਕਰਾ ਲੋ ਕ ਤਾਮ ਨਹੀਂ ਮੰਨਦੇ ਗਲੀਆਂ ਦੇ ਵਿੱਚ ਖੜਾ ਹੋਇਆ ਗੰਦਾ ਪਾਣੀ ਤੇ ਵਿਚ ਜੰਮੀ ਹੋਈ ਕਾਈ ਇਹ ਤਸਵੀਰਾਂ ਨੇ ਕਾਨੂੰਵਾਲ ਦੇ ਪਿੰਡ ਕਾਲਾਵਾਲਾ ਦੀਆਂ ਜਿੱਥੋਂ ਦੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਵੇਂ ਸਕੂਲ ਦੇ ਬੱਚਿਆਂ ਨੂੰ ਇਸ ਪਾਣੀ ਦੇ ਵਿੱਚੋਂ ਲੰਘਣਾ ਪੈ ਰਿਹਾ ਮੁਸ਼ਕਲ ਦੇ ਨਾਲ ਉਹ ਆਪਣੇ ਘਰਾਂ ਨੂੰ ਜਾ ਰਹੇ ਨੇ ਤੇ ਲੋਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ ਇਹ ਕਾਲਾ ਬਾਲਾ ਪਿੰਡ ਦੀਆਂ ਤਸਵੀਰਾਂ ਨੇ ਗੁਰਦਾਸਪੁਰ ਦੇ ਕਾਨੂੰਵਾਲ ਦੇ ਵਿੱਚ ਪੈਂਦਾ ਇਹ ਪਿੰਡ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਉਹਨਾਂ ਨੂੰ ਲੰਗਰ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਵਾਂ ਹੁੰਦੀਆਂ ਨੇ ਪਾਣੀ ਦੇ ਵਿੱਚ ਕਾਈ ਜੰਮੀ ਹੋਈ ਆ ਕਿਹਾ ਜਾ ਰਿਹਾ ਕਿ ਪਿੰਡ ਦੇ ਵਿੱਚ 4 456 ਨੇ ਪਰ ਫਿਰ ਵੀ ਗੰਦੇ ਪਾਣੀ ਦੇ ਨਿਕਾਸੀ ਦਾ ਕੋਈ ਵੀ ਹੱਲ ਨਹੀਂ ਹੈ ਤੇ ਪੰਚਾਇਤ ਦੇ ਵੱਲੋਂ ਵੀ ਕੁਝ ਵੀ ਨਹੀਂ ਕੀਤਾ ਜਾਂਦਾ ਹੋਰ ਲੋਕ ਕੀ ਲੋਕਾਂ ਦਾ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਜੀ ਪ੍ਰੋਬਲਮ ਆ ਜੀ ਛੱਪੜ ਜਿਹੜੇ ਆ ਉਹ ਸਫਾਈ ਨਹੀਂ ਹੋ ਰਹੀ ਇੱਕ ਦੋ ਵਾਰ ਅਸੀਂ ਸਫਾਈ ਕੀਤੀ ਆ ਬਾਅਦ ਉਹ ਸਾਨੂੰ ਸਫਾਈ ਵੀ ਨਹੀਂ ਕਰ ਲੈਂਦੇ ਉਹ ਸਰਪੰਚ ਬਣਿਆ ਉਹ ਕਹਿੰਦੀ ਕੰਮ ਨਹੀਂ ਕਰ ਲੈਂਦੇ ਉਹ ਕਹਿੰਦੇ ਅਸੀਂ ਪ੍ਰਬੰਧਕ ਲਵਾਂਗੇ ਪਰ ਚਾਰ ਛੱਪੜ ਨੇ ਔਰ ਇਹ ਛੱਪੜ ਦੀ ਸਭ ਤੋਂ ਮਾੜੀ ਹਾਲਾਤ ਹੈ ਕਿ ਨਿਕਾਸੀ ਕਿਉਂ ਨਹੀਂ ਹੈਗੀ ਨਿਕਾਸੀ ਨਹੀਂ ਹੈਗੀ ਆ ਜੀ ਕਈ ਵਾਰ ਪਾਣੀ ਅਸੀਂ ਕੱਢਿਆ ਆ ਮੁੜ ਕੇ ਉਹ ਜਦੋਂ ਬਰਸਾਤ ਹੁੰਦੀ ਆ ਲੋਕ ਆਪਣੇ ਉਧਰ ਪਾਣੀ ਨਹੀਂ ਕੱਢਣਦੇ ਬਾਅਦ ਕੀ ਹੱਲ ਕੀ ਇਹਦਾ ਕੀ ਲੱਗਦਾ ਟੈਕਨੀਕਲੀ ਹਾਂ ਨਿਕਾਸੀ ਹੱਲਿਆ ਹੋਰ ਕੋਈ ਹੱਲ ਨਹੀਂ ਤੇ ਨਿਕਾਸੀ ਤੇ ਪੰਚਾਇਤ ਨੇ ਹੀ ਕਰਨੀ ਆ ਪੰਚਾਇਤ ਨੇ ਕਰਨੀ ਆ ਕਿਉਂ ਨਹੀਂ ਪੰਚਾਇਤ ਨੂੰ ਕਹਿੰਦੇ ਬਾਰ-ਬਾਰ ਬਹੁਤ ਵਾਰ ਕਹਿ ਚੁੱਕੇ ਹਾਂ ਕੋਈ ਹੱਲ ਨਹੀਂ ਮੈਂ ਇਹਦੇ ਕਈ ਵਾਰ ਅਖਬਾਰ ਚ ਕਢਾ ਚੁੱਕਿਆ ਹਾਂ ਕਈ ਵਾਰ ਇਹ ਵਾਰਿ ਚ ਕਰ ਚੁੱਕਿਆ ਕੋਈ ਨਹੀਂ ਕਰਦਾ ਕੀ ਕੀ ਸਮੱਸਿਆ ਪ੍ਰੇਸ਼ ਆ ਰਹੀ ਹੈ ਸਮੱਸਿਆ ਦੇਖੋ ਜੀ ਲੋਕਾਂ ਦੇ ਘਰਾਂ ਚ ਸੱਪ ਆਉਂਦੇ ਆ ਬਿਮਾਰੀਆਂ ਫੈਲਣ ਦਾ ਡਰਿਆ ਮੱਛਰ ਬਹੁਤ ਜ਼ਿਆਦਾ ਆ ਔਰ ਇਤੋਂ ਦੀ ਨੰਗਣਾ ਕਈ ਵਾਰ ਡਿੱਗੇ ਆ ਕੋਈ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਲੋਕਾਂ ਦੇ ਘਰਾਂ ਚ ਦੇ ਕਾਸ ਕੋਲੀ ਬੱਚੇ ਵੀ ਆ ਰਹੇ ਸੀ ਹਾਂਜੀ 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 ਸਕੂਲ ਪ੍ਰਾਇਮਰੀ ਸਕੂਲ ਆ ਔਰ ਗੁਰਦੁਆਰਾ ਸਾਹਿਬ ਆ ਇੱਧਰ ਛੱਪੜ ਦੀ ਆ ਛੱਪੜ ਦਾ ਪਾਣੀ ਜਿਹੜਾ ਵਾ ਕੱਢਦੇ ਆ ਪਾਣੀ ਉੱਥੇ ਦਾ ਉੱਥੇ ਰਹਿੰਦਾ ਪਾਣੀ ਦਾ ਨਿਕਾਸ ਪੈਪ ਪੰਪ ਪੈਣ ਛੱਪੜ ਦੀਆਂ ਤੇ ਬਾਹਰ ਪਾਣੀ ਜਾਵੇ ਤੇ ਫੇਰ ਪਾਣੀ ਨਿਕਲ ਸਕਦਾ ਉਹਨਾਂ ਚੇਤੇ ਕੋਈ ਮਸਲਾ ਹਾਲ ਹੀ ਨਹੀਂ ਹੋ ਜਾਂਦਾ ਪੈਲੀਆਂ ਵਾਲੇ ਜਿੰਨਾਂ ਦੀਆਂ ਪੈਲੀਆਂ ਵਾਂ ਉਹ ਪੈਲੀਆਂ ਆਪਣੀਆਂ ਚ ਨਹੀਂ ਪਾਣੀ ਪੈਣ ਦਿੰਦੇ ਤੇ ਇਹਦਾ ਪਾਣੀ ਦਾ ਨਿਕਾਸ ਜਿਹੜਾ ਵਾ ਪੈਪਾਂ ਰਾਹੀ ਹੋਵੇ ਤੇ ਫੇਰ ਨਿਕਲਦਾ ਇਹ ਨਹੀਂ ਮਮਾ ਖਲਾਉ। ਛੱਪੜ ਸਾਫ਼ ਹੋ ਜੇ ਤੇ ਐਸ ਮਸੱਯਾ ਹੋ। ਛੱਪੜ ਸਾਫ਼ ਹੋ ਵੀ ਜਾਵੇ। ਤੇ ਫੇਰ ਭਰ ਜਾਣਾ ਛੱਪੜ ਤੇ ਕਿੰਨੀ ਵਾਰਾ ਸਾਫ਼ ਕਰੀਦਾ ਵਾ? ਆ ਆ ਲਾਗੇ ਖਲੋਤਾ ਕਰਦਾ ਨਹੀਂ ਸਾਫ਼ ਤੂੰ। ਹਾਂ 2-3 ਵਾਰ ਸਾਫ਼ ਕੀਤਾ। ਪੀਤਾ ਹਨ। ਤੇ ਪਾਣੀ ਤੇ ਫੇਰ ਆ ਵੇਖੋ ਜਰਾ ਕਿ ਨੂੰ ਵੇਖੋ ਆਗੇ। ਇੱਥੋਂ ਪਾਣੀ ਜੋ ਪਿੱਛੋਂ ਆ ਗਿਆ ਪਾਣੀ ਆ ਇੱਥੇ ਭਰ ਜਾਣਾ ਇੱਥੋਂ ਤੱਕ ਪਾਣੀ ਫੇਰ ਆ ਜਾਣਾ। ਕੀ ਹਲ ਕੀ ਸਥਾਈ ਹਲ ਕੀ ਲੱਗਦਾ ਇਹਦਾ ਹਲੇ ਹੋਈਆ ਵੀ ਇਹਦਾ ਜਿਹੜਾ ਵਾ ਪਾਈਪਾਂ ਪੈਣ ਪਿੰਡ ਦਾ ਸਾਰਾ ਜਿਹੜਾ ਹੈਗਾ ਵਾ ਪਾਣੀ ਆ ਇਹਦਾ ਇਥੋਂ ਨਿਕਾਸ ਹੋਵੇ ਤੇ ਫੇਰ ਹੀ ਪਾਣੀ ਕਿਤੇ ਜਾਵੇ ਤੇ ਫੇਰ ਹੀ ਇਹ ਹੋਏ ਪਾਣੀ ਦੇ ਅੱਠਾਂ ਪਾਰਾਂ ਜਿੱਤੇ ਪਾਣੀ ਫੇਰ ਹੋ ਜਾਂਦਾ ਪੂਰਾ ਇਹ ਜੇ ਛੱਪੜ ਰੈਗੂਲਰ ਸਫਾਈ ਹੋਏ ਫਿਰ ਵੀ ਸਮੱਸਿਆ ਹੱਲ ਹੋ ਸਕਦੀ ਹੈ ਉਹ ਰੈਗੂਲਰ ਕਿਨੇ ਕਰਨਾ ਰੈਗੂਲਰ ਕਰਦੇ ਨਹੀਂ ਕਰਦੇ ਹੀ ਨਹੀਂਗੇ ਰੈਗੂਲਰ ਕਿਨੇ ਕਰਨਾ ਕਿਤੇ ਹੀ ਆ ਜਦੋਂ ਕਿ ਪਾਣੀ ਜਦੋਂ ਚੜ ਜਾਂਦਾ ਨਹੀਂ ਹੈ ਪਿੰਡ ਵਾਲਿਆਂ ਦਾ ਕੰਮ ਹੁੰਦਾ ਪੰਚਾਇਤ ਨੂੰ ਸੂਚਿਤ ਕਰਨ ਪੰਚਾਇਤ ਕਰੇ ਪੰਚਾਇਤ ਵਾਲੇ ਆਂਦੇ ਹੀ ਉਹ ਉਹਦੀ ਗੱਲ ਸੁਣ ਸਰਪੰਚਾ ਜਣ ਦੀ ਵੀ ਉਹ ਆਂਦੇ ਪ੍ਰਬੰਧਕ ਤੇ ਪ੍ਰਬੰਧਕ ਵੀ ਸੁਣਿਆ ਵਾਂ ਵੀ ਅੱਜ ਹੀ ਸੁਣਿਆ ਵਾਂ ਵੀ ਪ੍ਰਬੰਧਕ ਵੀ ਲੱਗ ਗਿਆ ਵਾ ਤਾਂ ਹੁਣ ਵੇਖੋ ਪ੍ਰਬੰਧਕ ਲਾ ਕੇ ਕੀ ਕਰਦੇ ਆ ਹਾਂ ਕਿੰਨੀ ਦੇਰ ਤੋਂ ਖੜਾ ਪਾਣੀ ਇੱਥੇ ਚਾਰ ਸਾਲ ਹੋ ਗਿਆ ਇਹ ਤੇ ਪੁੱਤ ਸਾਡੀਆਂ ਦੀ ਉਮਰ ਹੀ ਲੰਘੀ ਆ ਉਧਰ ਇਸ ਮਾਮਲੇ ਦੇ ਵਿੱਚ ਪਿੰਡ ਦੀ ਸਰਪੰਚ ਮਹਿਲਾ ਸਰਪੰਚਾ ਉਹਦਾ ਬਿਆਨ ਵੀ ਤੁਹਾਨੂੰ ਸੁਣਾਉਣੀ ਆ ਕਿ ਉਹਨਾਂ ਦੇ ਵੱਲੋਂ ਇਸ ਸਭ ਮਾਮਲੇ ਦੇ ਵਿੱਚ ਆਪਣਾ ਕੀ ਪੱਖ ਰੱਖਿਆ ਗਿਆ ਏ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਏ ਕਿ ਜੋ ਪੰਚਾਇਤ ਦੇ ਮੈਂਬਰ ਨੇ ਉਹ ਉਹਨਾਂ ਦਾ ਸਾਥ ਨਹੀਂ ਦਿੰਦੇ ਪੰਚਾਇਤ ਦੇ ਵਿੱਚ ਦੋ ਧੜੇ ਬਣੇ ਹੋਏ ਨੇ ਤੇ ਕੋਈ ਵੀ ਕੰਮ ਨਹੀਂ ਕਰਵਾਉਣ ਦਿੱਤਾ ਜਾ ਰਿਹਾ ਕਮਲਜੀਤ ਕੋ ਤੁਸੀਂ ਸਰਪੰਚ ਹੋ ਪਿੰਡ ਦੇ ਹਾਂਜੀ ਦੇਖ ਕਿਉਂ ਐ ਸਮੱਸਿਆ ਆ ਰਹੀ ਐ ਪਚਾਤ ਵੱਲੋਂ ਕੋਈ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਨਹੀਂ ਕਰਦੇ ਹਾਂਜੀ ਨਹੀਂ ਕਰਦਾ ਕੋਈ ਵੀ ਨਹੀਂ ਮੰਨਦਾ ਕੋਈ ਨਹੀਂ ਮੰਨਦਾ ਮੈਂਬਰ ਜਿੰਨੇ ਵੀ ਬਣੇ ਨਹੀਂ ਮੰਨਦੇ ਹੈਗੇ ਤਾਂ ਹੀ ਤਾਂ ਕਰਾਉਣ ਨੂੰ ਤਿਆਰ ਹਾਂ ਪਿੰਡ ਦਾ ਕੰਮ ਹਾਂ ਹਾਂਜੀ ਮੈਂਬਰ ਨਹੀਂ ਮੰਨਦੇ ਕੀ ਹਾਂਜੀ ਹੁੰਦਾ ਤਾਂ ਪ੍ਰਬੰਧ ਕਲਾਉਣਾ ਪ੍ਰਬੰਧਕ ਲਾਣਾ ਹਾਂਜੀ ਕਿ ਦੂਸਰੀ ਪਾਰਟੀ ਨਾਲ ਸਬੰਧਤ ਹੈ ਕੁਝ ਹਾਂਜੀ ਇਸ ਕਰਕੇ ਸਮੱਸਿਆ ਹੈ ਇਹ ਆਪੇ ਕਰਾਵਾਂਗੇ ਆਈ ਤੇ ਕਹਾਂ ਪਾ ਇੱਕ ਡਾਕ ਡਾਕ ਲੈ ਜਾਨੇ ਆ ਤੋਈ ਕੰਮ ਕਰਾ ਲੋ ਕਿ ਤਾਮ ਨਹੀਂ ਮੰਨਦੇ ਕਿੰਨੇ ਮੈਂਬਰੀ ਬਚਾਇਤਾ ਹੈ 7 ਜਾਂ 5 ਹਾਂ 7 7 ਮੈਂਬਰ ਹੈ ਹਾਂਜੀ ਤੁਹਾਡੀ ਪਾਰਟੀ ਦੇ ਕਿੰਨੇ ਤੇ ਆਪੋਜੀਸ਼ਨ ਦੇ ਕਿੰਨੇ ਆ ਤੁਹਾਡੇ ਵਾਲੇ 21 ਆ 21 ਆ ਹਾਂਜੀ ਤਾਂ ਕਰਕੇ ਇਹ ਸਮੱਸਿਆ ਭਾਈ ਹਾਂਜੀ ਹਾਂਜੀ ਉਹਨਾਂ ਦੇ ਕਾਰਪੈਂਟ ਚ ਨਹੀਂ ਆ ਉਹਨਾਂ ਨੂੰ ਨਹੀਂ ਮੁਸ਼ਕਲ ਹੁੰਦੀ ਮੁਸ਼ਕਿਲ ਤਾਂ ਹੈ ਗਈ ਆ ਪਰ ਉਹਨਾਂ ਦੇ ਬੂਵੇ ਅੱਗੇ ਨਹੀਂ ਨਾ ਉਹਨਾਂ ਦੇ ਬੂਵੇ ਅੱਗੇ ਨਹੀਂ ਤਦ ਕਰਕੇ ਤੁਹਾਨੂੰ ਦੱਸਦੀ ਕਿ ਇਹ ਗੁਰਦਾਸਪੁਰ ਦਾ ਪਿੰਡਾ ਕਾਲਾਬਾਲਾ ਜਿੱਥੇ ਇਹ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਮਜਬੂਰ ਹੋ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਚਾਇਤ ਦੇ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ 4456 ਨੇ ਪਿੰਡ ਦੇ ਵਿੱਚ ਤੇ ਗੰਦਾ ਪਾਣੀ ਇਦਾਂ ਹੀ ਖੜਾ ਰਹਿੰਦਾ ਤੇ ਸਕੂਲ ਦੇ ਬੱਚੇ ਵੀ ਇਸ ਦੇ ਵਿੱਚੋਂ ਲੰਘ ਕੇ ਜਾਂਦੇ ਨੇ ਕਈ ਲੋਕ ਬਿਮਾਰੀਆਂ ਦੇ ਨਾਲ ਵੀ ਜੂਝ ਰਹੇ ਨੇ ਤੇ ਕਾਫੀ ਜ਼ਿਆਦਾ ਇੱਥੇ ਮੱਛਰ ਵੀ ਪੈਦਾ ਹੁੰਦਾ ਪਰ ਇਸ ਪਾਣੀ ਦਾ ਕੋਈ ਵੀ ਹੱਲ ਨਹੀਂ ਹੈ ਫਿਲਹਾਲ ਹੁਣ ਉਹ ਦੇਖਣਾ ਹੋਵੇਗਾ ਕਿ ਇਸ ਪਿੰਡ ਦਾ ਇਹ ਮਸਲਾ ਗੰਦੇ ਪਾਣੀ ਦੀ ਨਿਕਾਸੀ ਵਾਲਾ ਮਸਲਾ ਕਦੋਂ ਤੱਕ ਹੱਲ ਹੁੰਦਾ ਹੈ